ਇਹ 'ਚ ਮੈਂ ਧੰਨਵਾਦ ਵੀ ਦੇਣਾ ਚਾਹਾਂਗੀ ਮਥੁਰਾ ਪੁਲਿਸ ਦਾ, ਜਿਨ੍ਹਾਂ ਨੇ ਅ, ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਦੀ ਉੱਥੇ ਬਹੁਤ ਜ਼ਿਆਦਾ ਹੈਲਪ ਕੀਤੀ। ਇਹ ਜਿਹੜਾ ਪੂਰਾ ਮਸਲਾ ਹੈ, ਇਹ ਇੱਕੀ ਜੁਲਾਈ ਸਾਡੇ ਧਿਆਨ ਚ ਆਇਆ, ਜੇ 'ਚ ਇਹ ਸਾਨੂੰ ਪਤਾ ਚੱਲਿਆ ਕਿ ਅਮਿਤ ਢੀ- ਢੀਂਗਰਾ ਵਾਸੀ ਫਰੀਦਕੋਟ ਨੇ ਪਿਛਲੇ ਅ, ਕਈ ਸਾਲਾਂ ਤੋਂ ਜਿਹੜੇ ਭੋਲੇ ਭਾਲੇ ਲੋਕੀ ਨੇ, ਕਿਸਾਨ, ਲੇਡੀਜ਼, ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ, ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀ, ਉਹਨੂੰ ਸਿਸਟਮੈਟਿਕ ਤਰੀਕੇ ਨਾਲ ਅ, ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਬਨ ਕੀਤਾ ਹੈ। As of now on record ਸਾਡੇ ਕੋਲ ਇੱਕ ਸੌ ਛਿਆਸੀ ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ, ਜਿਹ 'ਚ ਕਰੀਬਨ ਚੌਦਾਂ ਕਰੋੜ ਰੁਪਏ ਦੀ ਜਿਹੜੀ ਅਲੈਜਡ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ। ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ, ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇ 'ਚ ਅ, ਜਿਹੜੀ ਲੋਕਾਂ ਦੀ ਸ਼ਿਕਾਇਤ।